ਲਾਇਓ ਅੰਕਲ ਜੀ ਇੱਕ, ਹਰੀਆਂ ਮਿਰਚਾਂ ਪਾ ਦਿਓ। ਖਾਣ ਆ ਗਿਆ ਸ਼ੇਰਾਂ ਵਾਲਾ ਗੇਟ ਹੈ ਜਿੱਥੇ ਪਟਿਆਲੇ ਦੇ ਵਿੱਚ, ਉੱਥੇ ਕੁਲਚੇ ਛੋਲੇ ਬਹੁਤ ਘੈਂਟ ਬਣਾਉਂਦੇ ਨੇ ਅੰਕਲ ਜੀ। ਆਓ ਤੁਹਾਨੂੰ ਦਿਖਾਈਏ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਦੋਸਤੋ। ਦੇਖੋ ਦੋਸਤੋ, ਕਾਲੇ ਛੋਲਿਆਂ ਦਾ ਸੂਪ ਬਿਲਕੁਲ ਜਾਇਜ਼ ਰੇਟ, ਚਨਾ soup, tomato soup, veg soup, ਭਰਿਆ ਕੁਲਚਾ। ਵਾਹ ਜੀ ਵਾਹ! ਬਾਈ ਵੀ ਖੜੇ ਨੇ, ਬਹੁਤ ਭੀੜ ਲੱਗੀ ਰਹਿੰਦੀ ਹੈ ਇਹਨਾਂ ਕੋਲ ਉਰੇ। ਆਪਾਂ ਖਾਣ ਆ ਗਿਆ ਕੁਲਚੇ। ਦੇਖੋ ਕੁਲਚੇ ਦੀ ਕੁਆਲਿਟੀ ਦੇਖੋ, ਤੇ ਆਪਣਾ ਇਹਨਾਂ ਕੋਲ ਕਾਲੇ ਛੋਲਿਆਂ ਦਾ ਸੂਪ ਵੀ ਹੈਗਾ ਏ, ਯਾਨੀ ਕਿ ਚਨਾ ਸੂਪ ਜਿਹਨੂੰ ਆਪਾਂ ਕਹਿੰਦੇ ਆ। ਮਿਕਸ ਵੈਜ ਸੂਪ ਵੀ ਹੈਗਾ ਏ ਤੇ ਟਮਾਟੋ ਸੂਪ ਵੀ ਹੈਗਾ ਏ। ਲਾਇਓ ਅੰਕਲ ਜੀ ਇੱਕ, ਹਰੀਆਂ ਮਿਰਚਾਂ ਪਾ ਦਿਓ। ਪਹਿਲਾਂ ਉੱਧਰ ਖੜਦੇ ਸੀ ਹਨਾ, ਹੁਣ ਇੱਧਰ ਆ ਗਏ। ਚਲੋ ਵਧੀਆ। ਆਪਣਾ ਹੀ ਆ। ਬਸ ਠੀਕ ਆ, ਸਪਾਈਸੀ ਜਿਹਾ ਹੀ ਹੋ ਜਾਊਗਾ। ਲੋ ਜੀ, ਮੱਖਣ ਆ ਗਿਆ।
ਬੜੀ ਦੇਰ ਬਾਅਦ ਮਾਰਿਆ ਗੇੜਾ।
ਹਾਂਜੀ, ਹਾਂ ਜੀ ਹਾਂ, ਬਸ ਉਹ ਬਸ ਕੰਮ 'ਚ ਬਿਜੀ ਰਹਿ ਕਰਕੇ ਨਾ। ਉਹ ਆਨੇ ਆ ਤੁਹਾਡੇ ਕੋਲ। ਲੋ ਜੀ ਅੰਕਲ ਜੀ ਕੁਲਚੇ ਬਹੁਤ ਘੈਂਟ ਬਣਾਉਂਦੇ ਨੇ ਇਹ। ਸਾਡੇ ਕੋਲ ਰੋਜ਼ ਖਾਓ ਤੇ ਸਿਹਤਾਂ ਬਣਾਓ, ਕਮਾਲ ਦੀ ਗੱਲ ਹੈ ਜੀ। ਲੋ ਜੀ, ਜਿੱਥੇ ਫੁੱਫੜ ਚਾਂਪ ਵਾਲਾ ਹੈ ਉਹਦੇ ਬਿਲਕੁਲ ਸਾਹਮਣੇ ਆ। ਦੇਖੋ ਜੀ, ਫੁੱਫੜ ਚਾਂਪ ਵਾਲਾ ਵੀ ਤੁਹਾਨੂੰ ਦਿਖਾ ਦਿੰਨੇ ਆ, ਤੇ ਉਹਨਾਂ ਦੇ ਸਾਹਮਣੇ ਹੀ ਅੰਕਲ ਜੀ ਖੜਦੇ ਨੇ। ਬਹੁਤ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ ਮੈਨੂੰ ਦੇਖਦਿਆਂ ਨੂੰ। ਇਹਨਾਂ ਦੀ ਕੁਆਲਿਟੀ ਬਹੁਤ ਵਧੀਆ। ਤੁਹਾਨੂੰ ਮੈਂ ਅੱਗੇ ਤੋਂ ਰੇਹੜੀ ਦਾ ਵਿਊ ਦਿਖਾਣਾ ਹੈ, ਬਹੁਤ ਵਧੀਆ। ਲੋ ਜੀ, ਕੁਲਚਾ ਬਹੁਤ ਸਵਾਦ ਲੱਗਿਆ ਮੈਨੂੰ। ਜੇ ਤੁਸੀਂ ਵੀ ਸਵਾਦ ਦੇਖਣਾ ਤਾਂ ਇੱਕ ਵਾਰੀ ਉਰੇ ਵਿਜ਼ਿਟ ਕਰੋ, ਆਓ ਜਰੂਰ ਤੇ ਕੁਲਚਾ ਖਾਓ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਨਾਲੇ।